पौधारोपण की मुहिम पकड़ रही है जोर। सिखों के आठवें गुरु हरकृष्ण जी के गुरपुरब पर संगत ने लगाए पौधे। मौसम में गर्मी है, पर जब एक बार बारिश आती है तो राहत मिलती है, पर बारिश के बिना पेड़ और हरियाली ही इस मौसम में राहत का एकमात्र सहारा है। इस बात को महसूस करते हुए कपूरथला में मंसूरवाल गांव में एक गुरुद्वारा साहिब के भाई दयाराम जी पार्क में संगत ने सिखों के आठवें गुरु श्री हरिकृष्ण जी महाराज के गुरपुरब को समर्पित पौधारोपण किया, जिसमें गुरुद्वारा साहिब की प्रबंधक कमेटी ने भी सहयोग किया। और इस दौरान पौधा लगाने वाले लोगों ने बताया कि आने वाले समय में भी ये मुहिम जारी रहेगी। जिस तरह से पहले चारों तरफ हरियाली दिखाई देती थी, उसे पुनः बहाल करना पड़ेगा। उन्होंने लोगों से अधिक से अधिक पेड़ लगाने के साथ साथ ये भी अपील की वह पेड़ ज़रूर लगाए, पर उनके बढ़ने तक उनका ख्याल भी रखे। कपूरथला से पत्रकार राजेंद्र कुमार कपूरथला की विशेष रिपोर्ट।
ਹਾਂਜੀ, ਅਹ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਇੱਥੇ ਕਪੂਰਥਲਾ ਦੇ ਵਿੱਚ ਕਿਹੜਾ ਪਿੰਡ ਆ ਤੇ ਕਿੰਨੇ ਬੂਟੇ ਜਿਹੜੀ ਲਾਉਣ ਦੀ ਪ੍ਰਕਿਰਿਆ ਕੀਤੀ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀਓ, ਇਹ ਨਗਰ ਮਨਸੂਰਵਾਲ ਦੋਨਾ, ਇੱਥੇ ਮਹਾਨ ਪੂਜਨੀਕ ਤਪਸਵੀ ਸੰਤ ਬਾਬਾ ਦਇਆ ਰਾਮ ਜੀ, ਜਿਨ੍ਹਾਂ ਦੀ ਯਾਦ ਅੰਦਰ ਗੁਰੂ ਘਰ ਬਣਿਆ ਹੋਇਆ ਹੈ। ਬਹੁਤ ਸਾਰੀਆਂ ਸੰਗਤਾਂ ਰੋਜ਼ ਸੇਵਾ ਕਰਦੀਆਂ ਨੇ, ਰੋਜ਼ ਹਾਜ਼ਰੀ ਭਰਦੀਆਂ ਨੇ, ਕੀਰਤਨ ਹੁੰਦਾ ਹੈ, ਕਥਾ ਹੁੰਦੀ ਹੈ, ਨਿਤਨੇਮ ਹੁੰਦਾ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਅੱਠਵੇਂ ਪਾਤਸ਼ਾਹ ਨੇ ਕਿਰਪਾ ਕੀਤੀ, ਅੱਜ ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਸੰਗਤਾਂ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੇ ਰਲ ਮਿਲ ਕੇ ਉਦਮ ਕੀਤਾ ਹੈ ਵਣ ਮਹੋਤਸਵ ਮਨਾਉਣ ਵਾਸਤੇ, ਇਹ ਹਰਿਆਲੀ ਦਿਵਸ ਮਨਾਉਣ ਵਾਸਤੇ ਸਮੂਹ ਸੰਗਤਾਂ ਨੇ ਬੂਟੇ ਲਗਾਉਣ ਦੀ ਆਰੰਭ ਕੀਤੀ ਹੈ। ਅੱਜ ਤਕਰੀਬਨ ਪੰਜੀ ਤੀਹ ਬੂਟਿਆਂ ਦੀ ਸੇਵਾ ਸ਼ੁਰੂਆਤ ਹੋਈ ਹੈ। ਅਜੇ ਬਹੁਤ ਸਾਰੇ ਬੂਟੇ ਹੋਰ ਲੱਗਣੇ ਨੇ। ਇਹਨਾਂ ਬੂਟਿਆਂ ਅੰਦਰ ਜੋ ਪੁਰਾਤਨ ਅਸੀਂ ਵਿਸਰ ਚੁੱਕੇ ਹਾਂ ਪੁਰਾਣੇ ਬੂਟੇ, ਕਿੱਕਰਾਂ ਦੀ ਆ ਸਾਨੂੰ ਆਸ ਹੈ, ਕਿੱਕਰਾਂ, ਟਾਹਲੀਆਂ, ਨਿੰਬੂ ਅਤੇ ਅੰਬ ਆਦਿ ਕੇ ਪੁਰਾਣੇ ਫਲਦਾਰ ਵੀ ਰੁੱਖ ਰੁੱਖ ਲਾਵਾਂਗੇ, ਹਰਿਆਲੀ ਵਾਲੇ, ਜਿਹੜੇ ਹਰਿਆਲੀ ਵੀ ਦੇਣ, ਫਲ ਵੀ ਦੇਣ ਤੇ ਛਾਂ ਵੀ ਦੇਣ। ਵੱਡੇ ਵੱਡੇ ਦਰਖਤ ਲਾਉਣ ਦਾ ਸਾਡਾ ਸਾਰਿਆਂ ਦਾ ਪ੍ਰੋਗਰਾਮ ਹੈ। ਸਾਰੀ ਕਮੇਟੀ ਵੱਲੋਂ, ਪ੍ਰਧਾਨ ਸਾਹਿਬ ਵੱਲੋਂ, ਸਾਰੇ ਸੇਵਾਦਾਰਾਂ ਵੱਲੋਂ ਇਹਨਾਂ ਕਾਰਜਾਂ ਵਿੱਚ ਸਹਿਯੋਗ ਦਿੱਤਾ ਜਾ ਰਿਹਾ ਹੈ। ਸਤਿਗੁਰੂ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ, ਸਭਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ। ਨਗਰ ਮਨਸੂਰਵਾਲ ਦੋਨਾ ਗੁਰੂ ਸਾਹਿਬ ਜੀ ਦੀ ਮਹਾਨ ਕਿਰਪਾ ਹੋਈ ਹੈ, ਅੱਜ ਇਹ ਕਾਰਜ ਆਰੰਭ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੀਪ ਗੁਰਦੀਪ ਸਿੰਘ।
ਜੀ ਬਾਬਾ ਜੀ, ਕੀ ਨਾਮ ਆਪਣਾ? ਅਹ ਬਾਬਾ ਜੀ, ਕੀ ਕਹੋਗੇ ਅਹ ਅੱਜ ਬੂਟੇ ਲਾਉਣ ਦੀ ਇੱਥੇ ਪ੍ਰਕਿਰਿਆ ਕੀਤੀ ਗਈ ਹੈ?
ਮੈਂ ਗੁਰਦੀਪ ਸਿੰਘ ਗੁਰੂ ਘਰ ਵਿਖੇ ਪਿਛਲੇ ਸਮੇਂ ਤੋਂ ਪ੍ਰਬੰਧਕ ਦੇ ਤੌਰ 'ਤੇ ਔਰ ਕੈਸ਼ੀਅਰ ਤੌਰ 'ਤੇ ਆਪਣੀ ਸੇਵਾ ਨਿਭਾ ਰਿਹਾ ਹਾਂ। ਦੋ ਹਜ਼ਾਰ ਨੌ 'ਚ ਮੈਂ ਰਿਟਾਇਰ ਹੋਇਆ ਸੀ as lecturer in mathematics ਔਰ ਦੋ ਹਜ਼ਾਰ ਦਸ ਤੋਂ ਮੈਂ ਬਤੌਰ ਕੈਸ਼ੀਅਰ ਦਾ ਕੰਮ ਕਰ ਰਿਹਾ ਹਾਂ। ਜਦੋਂ ਬਾਬਾ ਬਲਬੀਰ ਸਿੰਘ ਜੀ ਸਨ ਵੀਹ ਸੌ ਇੱਕੀ 'ਚ ਸੱਚਖੰਡ ਅਕਾਲ ਚਲਾਣਾ ਕਰ ਗਏ, ਤਾਂ ਉਸ ਤੋਂ ਬਾਅਦ 'ਚ ਮੈਂ ਪ੍ਰਬੰਧਕ ਦਾ ਪ੍ਰਬੰਧਕ ਤੌਰ 'ਤੇ ਮੈਂ ਕੰਮ ਕਰ ਰਿਹਾ ਹਾਂ। ਅੱਜ ਅੱਠਵੇਂ ਪਾਤਸ਼ਾਹ ਪ੍ਰਕਾਸ਼ ਦਿਹਾੜਾ ਹੈ। ਪ੍ਰਕਾਸ਼ ਨੂੰ ਮੁੱਖ ਰੱਖਦੇ ਹੋਏ ਅਸੀਂ ਵਣ ਮਹੋਤਸਵ ਇੱਥੇ ਬਾਬਾ ਦਇਆ ਰਾਮ ਪਾਰਕ ਵਿਖੇ ਬੂਟੇ ਲਾ ਕੇ ਮਨਾਇਆ ਹੈ। ਪਹਿਲਾਂ ਗੁਰੂ ਘਰ ਵਿਖੇ ਸਹਿਜ ਪਾਠ ਦੇ ਭੋਗ ਪਏ ਸਨ ਔਰ ਬੀਬੀਆਂ ਭੈਣਾਂ ਨੇ ਰਲ ਮਿਲ ਕੇ ਆਨੰਦਮਈ ਕੀਰਤਨ ਕੀਤਾ, ਚਾਹ ਪਾਣੀ ਦਾ ਲੰਗਰ ਹੋਇਆ। ਉਹ ਤੋਂ ਬਾਅਦ ਬੂਟਿਆਂ ਦੀ ਹਰਿਆਵਲ ਵਾਸਤੇ ਇੱਥੇ ਬੂਟੇ ਲਗਾਏ ਗਏ ਹਨ ਔਰ ਦੇਖਭਾਲ ਵੀ ਕੀਤੀ ਜਾਵੇਗੀ ਔਰ ਸੈਂਟ ਪਰਸੈਂਟ ਕੋਸ਼ਿਸ਼ ਕੀਤੀ ਜਾਏਗੀ ਕਿ ਸੈਂਟ ਪਰਸੈਂਟ ਬੂਟੇ ਵਧਣ ਫੁੱਲਣ, ਹਰਿਆਵਲ ਹੋਵੇ, ਵਾਤਾਵਰਨ ਸਾਫ਼ ਹੋਵੇ। ਇੰਨੀ ਕੁ ਬੇਨਤੀ ਮੈਂ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸੰਗਤ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲੀਆ ਜੀ, ਕੀ ਕਹਿਣਾ ਚਾਹੋਗੇ ਅੱਜ ਮਨ ਅ, ਉਤਸਵ ਜਿਹੜਾ ਮਨਾਇਆ ਗਿਆ ਇੱਥੇ?
ਮੈਂ ਮੈਂ ਹਰਬੰਸ ਸਿੰਘ ਵਾਲੀਆ, ਸਾਬਕਾ ਕੌਂਸਲਰ, ਸੇਵਾਦਾਰ ਗੁਰਦੁਆਰਾ ਸਾਹਿਬ ਬਾਬਾ ਦਇਆ ਰਾਮ ਜੀ ਦੇ ਮਹਾਰਾਜ ਦੇ ਸਨਮੁਖ ਹੋ ਕੇ ਅੱਜ ਅੱਠਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ, ਸ਼ੁਭ ਦਿਹਾੜਾ ਸੀਗਾ। ਬਾਬਾ ਜੀ ਦੀ, ਬਾਬਾ ਜਸਵਿੰਦਰ ਸਿੰਘ ਜੀ ਦੀ ਰਹਿਨਮਾਈ ਥੱਲੇ ਗੁਰਦੁਆਰਾ ਸਾਹਿਬ ਵਿੱਚ ਪਾਠ ਹੋਇਆ, ਕੀਰਤਨ ਹੋਇਆ, ਲੰਗਰ ਚੱਲਿਆ ਆ ਤੇ ਨਾਲ ਹੀ ਇਹ ਪ੍ਰੋਗਰਾਮ ਸੀ ਵਣ ਮਹੋਤਸਵ ਦਾ। ਉਹਦੀ ਖੁਸ਼ੀ ਵਿੱਚ ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਬੀਬੀਆਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆ। ਇਹਨਾਂ ਦਾ ਹੀ ਸਾਰਾ ਸਹਿਯੋਗ ਆ। ਮੈਂ ਤਾਂ ਆ ਕੇ ਖੜਾ ਹੋ ਗਿਆ ਨਿਮਾਣਾ ਜਿਹਾ ਸਿੱਖ ਵਜੋਂ। ਮੈਂ ਇੱਕ ਹੋਰ ਪੰਜਾਬ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਆ ਕਿ ਇਹਨੂੰ ਜੰਗੀ ਪੱਧਰ ਤੇ, ਜਿਸ ਤਰ੍ਹਾਂ ਜਦੋਂ ਪੜ੍ਹਦੇ ਹੁੰਦੇ ਸੀ, ਇੱਕ ਪੋਹਲੀ ਦੀ ਦਰਖਤ ਬੂਟਾ ਸੀਗਾ ਐਡਾ ਕੁ ਚਾਰ ਪੰਜ ਫੁੱਟ ਦਾ, ਉਹ ਵੱਢਿਆ ਸੀਗਾ ਤੇ ਦਰਖਤ ਲਾਏ ਸੀ। ਹੁਣ ਦਰਖਤ ਬਹੁਤ ਵੱਢੇ ਗਏ ਆ ਤੇ ਇਹ ਕਿਰਪਾ ਕਰਕੇ ਵਣ ਮਹਾਂਉਤਸਵ ਪਿੰਡ ਪਿੰਡ, ਸ਼ਹਿਰ ਸ਼ਹਿਰ, ਗਲੀ ਗਲੀ, ਮੁਹੱਲੇ ਮੁਹੱਲੇ ਲਾਏ ਜਾਣ। ਮੈਂ ਪਿਛਲੇ ਮਹੀਨੇ ਬੰਗਲੌਰ ਪੰਜ ਦਿਨ ਜਾ ਕੇ ਆਇਆ। ਮੈਂ ਬੇਟੇ ਨੂੰ ਦਾਖਲ ਕਰਾਉਣਾ ਸੀ ਉੱਥੇ ਜਾ ਕੇ। ਉੱਥੇ ਹਰ ਘਰ ਦੇ ਵਿੱਚ ਬਰਾਂਡੇ ਦੇ ਵਿੱਚ ਬੂਟੇ ਲੱਗੇ ਹੋਏ ਆ। ਉੱਥੇ ਬੂਟਾ ਨਹੀਂ ਵੱਢ ਸਕਦਾ। ਜੇ ਬੂਟਾ ਇਹਦੇ ਵਿੱਚ ਛੱਤ ਆ ਗਈ ਆ ਨਾ, ਛੱਤ ਪਾੜ ਕੇ ਬੂਟਾ ਉੱਤੇ ਜਾਊਗਾ, ਬੂਟਾ ਇੱਕ ਕਲਮ ਵੀ ਨਹੀਂ ਬੂਟੇ ਦੀ ਵੱਢ ਸਕਦਾ। ਉਹ ਪੰਜਾਬ ਸਰਕਾਰ ਨੂੰ ਮੈਂ ਅਪੀਲ ਕਰਦਾ ਆ, ਕੇਂਦਰ ਦੀ ਸਰਕਾਰ ਨੂੰ ਅਪੀਲ ਕਰਦਾ ਆ, ਇੱਥੇ ਵੀ ਕੋਈ ਕਾਨੂੰਨ ਸਖਤ ਬਣਾਇਆ ਜਾਵੇ, ਜਿਹੜਾ ਬੂਟਾ ਲੱਗ ਜਾਂਦਾ ਉਹਦੇ ਬੂਟੇ ਨੂੰ ਵੱਢੇ ਨਾ ਕੋਈ, ਦਾਤਣ ਨਾ ਤੋੜੇ, ਕੋਈ ਨਾ ਤੋੜੇ। ਫਿਰ ਜਾ ਕੇ ਪੰਜਾਬ ਦਾ ਵਾਤਾਵਰਨ ਸ਼ੁੱਧ ਹੋਣਾ ਆ। ਜੇ ਸ਼ੁੱਧ ਹੋਊਗੀ ਤੇ ਆਉਣ ਵਾਲਾ ਸਮਾਂ ਬਚੂਗਾ, ਨਹੀਂ ਤੇ ਨਹੀਂ ਬਚੂਗਾ। ਮੈਂ ਸਾਰਿਆਂ ਨੂੰ ਅਪੀਲ ਫੇਰ ਕਰਦਾ ਆ, ਆਪਣੇ ਭਰਾਵਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ ਅਪੀਲ ਕਰਦਾ ਆ ਕਿ ਇੱਥੇ ਫਾਲੋ ਕਰੋ, ਇੱਥੇ ਜੰਗਲ ਦਰਖਤ ਲਾਓ, ਫਲਦਾਰ ਬੂਟੇ ਲਾਓ, ਦੂਜੇ ਇਮਾਰਤੀ ਬੂਟੇ ਵੀ ਲਾਓ, ਲੱਕੜੀ ਵਾਲੇ ਬੂਟੇ ਵੀ ਲਾਓ, ਤਾਂ ਕਿ ਹਰ ਪਿੰਡ ਦੇ ਵਿੱਚ ਝੁੰਡ ਬਣਿਆ ਹੋਇਆ। ਅੱਗੇ ਜਦੋਂ ਅਸੀਂ ਪੜ੍ਹਦੇ ਹੁੰਦੇ, ਹਰ ਪਿੰਡ ਵਿੱਚ ਕਨਾਲ ਦੋ ਕਨਾਲ ਦਾ ਇੱਕ ਝੁੰਡ ਹੁੰਦਾ ਸੀਗਾ। ਉੱਥੇ ਗਰਮੀਆਂ ਨੂੰ ਜਾ ਕੇ ਬਹਿ ਜਾਂਦੇ ਸੀ, ਨਾ ਏਸੀ ਹੁੰਦੇ ਸੀ, ਨਾ ਪੱਖੇ ਹੁੰਦੇ ਸੀ।
ਪਰ ਵਾਲੀਆ ਜੀ, ਆਪਾਂ ਗੱਲ ਕਰੀਏ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਅ, ਜਿਸ ਤਰ੍ਹਾਂ ਬੂਟੇ ਤਾਂ ਲਗਾ ਦਿੰਦੇ ਆ ਲੋਕ, ਪਰ ਉਹ ਅ, ਸਾਂਭ ਨਹੀਂ ਕਰਦੇ, ਅ, ਉਹਦੇ ਬਾਰੇ ਕਹੋਗੇ?
ਹਵਾ ਉਹਦੇ ਬਾਰੇ ਮੈਂ ਕਹਾਂਗਾ ਵੀ ਇਹ ਜਿੱਦਾਂ ਅੱਜ ਬੂਟੇ ਲਾਏ ਆ, ਚਾਰ ਕੁ ਮਹੀਨੇ ਦੀ ਸਾਂਭ ਕਰਨੀ ਪੈਣੀ ਆ, ਫਿਰ ਚਾਰ ਮਹੀਨੇ ਪਾਣੀ ਗੋਡੀ ਕਰਨੀ, ਫਿਰ ਇਹ ਚੱਲ ਪੈਣੇ ਆ। ਮੈਂ ਉਹਦੀ ਇੱਕ ਮਿਸਾਲ ਦਿੰਦਾ ਆ, ਸਰਦਾਰ ਅਵਤਾਰ ਸਿੰਘ ਚੀਮਾ ਆ, ਕੱਪੜੇ ਦੀ ਦੁਕਾਨ ਕਰਦਾ ਹੈ, ਡੀਸੀ ਚੌਂਕ 'ਚ ਥੋੜ੍ਹਾ ਜਿਹਾ ਉਰਲੇ ਸਟੇਡੀਅਮ ਦੇ ਲਾਗੇ ਰਹਿੰਦਾ। ਅਸੀਂ ਉਦੋਂ ਬਾਨਵੇਂ 'ਚ ਕਾਉਂਸਲਰ ਬਣੇ ਸੀ ਤੇ ਉਹਨੇ ਦਸ ਪੰਦਰਾਂ ਵੀਹ ਬੂਟੇ ਲਾਏ ਸੀ ਅੰਦਰ। ਉਹਨੇ ਸਵੇਰ ਨੂੰ ਬਹਿੰਗੀ ਤੇ ਪਾਣੀ ਲੱਦ ਲੈਣਾ ਆਪਣੀ ਟੂਟੀ ਤੋਂ, ਚਾਰ ਛੇ ਮਹੀਨੇ ਪਾ ਉਹਨੇ ਪਾਣੀ ਪਾਇਆ, ਬੂਟੇ ਸਾਰੇ ਪਲ ਗਏ ਆ। ਉਹੀ ਬੂਟੇ ਸਟੇਡੀਅਮ ਵਿੱਚ ਚੀਮਾ ਸਾਹਿਬ ਦੀ ਦੇਣ ਆ। ਇਹ ਸਾਰਿਆਂ ਨੂੰ ਉਹ ਤੋਂ ਸਬਕ ਲੈਣਾ ਚਾਹੀਦਾ, ਉਹ ਤੋਂ ਸੇਧ ਲੈਣਾ ਚਾਹੀਦਾ, ਸਿੱਖਿਆ ਲੈਣੀ ਚਾਹੀਦੀ ਆ ਕਿ ਜਿਹੜੇ ਬੂਟੇ ਅੱਜ ਲਾਏ ਆ, ਇਹਨਾਂ 'ਚ ਬੂਟਾ ਕੋਈ ਮਰਨਾ ਨਹੀਂ ਚਾਹੀਦਾ। ਇਹਦੀ ਪੂਰੀ ਦੇਖ ਰੇਖ ਇਹ ਸੇਵਾਦਾਰ ਸਾਰੇ ਚੰਗੇ ਆ, ਪੰਜ ਸੱਤ ਬੀਬੀਆਂ ਵੀ ਚੰਗੀਆਂ ਆ। ਮੈਨੂੰ ਆਸ ਆ ਕਿ ਇਹ ਤੋਂ ਬੂਟਾ ਕੋਈ ਮਰੂਗਾ ਨਹੀਂ, ਇਹ ਤੋਂ ਲੋਕੀ ਸੇਧ ਲੈਣਗੇ। ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਆ, ਪ੍ਰੈਸ ਵਾਲਿਆਂ ਦਾ ਧੰਨ- ਧੰਨਵਾਦ ਕਰਦਾ ਆ। ਇਹਨੂੰ ਤੁਸੀਂ ਹਾਈਲਾਈਟ ਕਰੋਗੇ ਨਾ ਤੇ ਸਾਰਿਆਂ ਨੂੰ ਜਿਹੜੀ ਆ ਸਮਝ ਆ ਜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।